ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ। ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ ਸੱਠ ਲੱਖ ਰੁਪਇਆ ਠੱਗੇ। ਕਦੀ ਕਹਿੰਦਾ ਹਿਰਨ ਅ, ਦੀ ਪੂਜਾ ਕਰਨੀ ਹੈ, ਇੰਨੇ ਪੈਸੇ ਲੱਗਣੇ ਆ। ਫਿਰ ਕਦੇ ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹਿਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ। ਇੱਦਾਂ ਦਾ ਕਰਕੇ ਇਹ ਇਸ ਮੋਹਿਤ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਸਾਰਿਆਂ ਨੇ ਇਹਨੇ ਪਲਾਨ ਬਣਾਇਆ ਹੈਗਾ ਕਿ ਇੱਦਾਂ ਇੱਦਾਂ ਕਰਕੇ ਸੱਠ ਲੱਖ ਰੁਪਏ ਉਹਨਾਂ ਨੇ ਠੱਗੀ ਕੀਤੀ ਹੈਗੀ।
ਕਾਲਾ ਹਿਰਨ ਲੈ ਕੇ ਉਹਦਾ ਇਲਾਜ ਕਰਾ ਉਹਦਾ ਇਲਾਜ ਕਰਨਾ। ਉਹ ਕਾਲਾ ਹਿਰਨ ਮਰ ਗਿਆ, ਕਹਿੰਦਾ ਕਾਲਾ ਹਿਰਨ ਮਰ ਗਿਆ ਆ, ਉਹਦੇ 'ਚ ਤੁਹਾਨੂੰ ਕੇਸ ਪੈ ਗਿਆ ਤੁਹਾਡੇ ਉੱਤੇ। ਸੱਠ ਲੱਖ ਰੁਪਈਆ ਠੱਗ ਲਿਆ ਸਾਡੇ ਕੋਲੋਂ।
ਸੰਤਾਨ ਪ੍ਰਾਪਤੀ ਦੇ ਲਾਲਚ ਦੇ ਕਾਰਨ ਇੱਕ ਗ੍ਰਿਫਤ ਤੋਂ ਰਿਟਾਇਰ ਵਿਅਕਤੀ ਬਾਬਿਆਂ ਦੇ ਝਾਂਸੇ ਵਿੱਚ ਆ ਗਿਆ। ਪਠਾਨਕੋਟ ਦੇ ਨਾਲ ਲੱਗਦਾ ਸੁਜਾਨਪੁਰ ਦੇ ਏਰੀਏ ਦਾ ਵਿਅਕਤੀ, ਜਿਸ ਦੇ ਸੰਤਾਨ ਨਹੀਂ ਸੀ, ਤੇ ਮੁਹੱਲੇ ਦੇ ਇੱਕ ਵਿਅਕਤੀ ਜੋ ਕਿ ਉਸ ਦਾ ਜਾਣਕਾਰ ਸੀ, ਗ੍ਰਿਫਤ ਤੋਂ ਰਿਟਾਇਰ ਵਿਅਕਤੀ ਨੂੰ ਸੰਤਾਨ ਪ੍ਰਾਪਤੀ ਦਾ ਲਾਲਚ ਦੇ ਕਿ ਉਸ ਪਾਸ ਇੱਕ ਬਾਬਾ ਹੈ ਜੋ ਕਿ ਤੁਹਾਡਾ ਤੰਤਰ ਮੰਤਰ ਕਰ ਤੁਹਾਨੂੰ ਸੰਤਾਨ ਪ੍ਰਾਪਤੀ ਕਰਵਾ ਸਕਦਾ ਹੈ, ਜਿਸ ਦੇ ਚਲਦੇ ਗ੍ਰਿਫਤ ਤੋਂ ਰਿਟਾਇਰ ਵਿਅਕਤੀ ਤੰਤਰ ਮੰਤਰ ਦੇ ਜਾਲ ਦੇ ਵਿੱਚ ਸੰਤਾਨ ਪ੍ਰਾਪਤੀ ਦੇ ਲਾਲਚ ਕਾਰਨ ਫਸ ਜਾਂਦਾ ਹੈ ਤੇ ਉਹਨਾਂ ਕੋਲੋਂ ਸੱਠ ਲੱਖ ਦੀ ਠੱਗੀ ਕਰ ਲਿੱਤੀ ਜਾਂਦੀ ਹੈ। ਇਸ ਵਿਅਕਤੀ ਨੂੰ ਔਲਾਦ ਦੀ ਭਾਲ ਤੰਤਰ ਮੰਤਰ ਦੇ ਚਲਦੇ ਬਾਬਿਆਂ ਦੇ ਜਾਲ ਦੇ ਵਿੱਚ ਫਸ ਮਹਿੰਗੀ ਪੈ ਗਈ ਹੈ। ਇਹ ਬਾਬਿਆਂ ਦੇ ਚੱਕਰ ਦੇ ਵਿੱਚ ਪੈ ਸੱਠ ਲੱਖ ਦੀ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ। ਇਸ ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਕੀ ਪੂਜਾ ਕਰਨੀ ਹੈ, ਵੱਖ-ਵੱਖ ਤਰੀਕਿਆਂ ਦੇ ਨਾਲ ਉਸ ਕੋਲੋਂ ਸੱਠ ਲੱਖ ਦੀ ਠੱਗੀ ਕਰ ਲਿੱਤੀ ਜਾਂਦੀ ਹੈ। ਇਸ ਵਿਅਕਤੀ ਨੂੰ ਔਲਾਦ ਦੀ ਭਾਲ ਤੰਤਰ ਮੰਤਰ ਦੇ ਚਲਦੇ ਬਾਬਿਆਂ ਦੇ ਜਾਲ ਦੇ ਵਿੱਚ ਫਸ ਮਹਿੰਗੀ ਪੈ ਜਾਂਦੀ ਹੈ। ਇਹ ਬਾਬਿਆਂ ਦੇ ਚੱਕਰ ਦੇ ਵਿੱਚ ਪੈ ਸੱਠ ਲੱਖ ਦੀ ਠੱਗੀ ਦਾ ਸ਼ਿਕਾਰ ਹੋ ਗਿਆ। ਇਸ ਪਰਿਵਾਰ ਵੱਲੋਂ ਕਿਹਾ ਗਿਆ ਕਿ ਉਹਨਾਂ ਕਿਹਾ ਕਿ ਪੂਜਾ ਕਰਨੀ ਹੈ ਤੇ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋ ਸਕਦੀ ਹੈ। ਉਹਨਾਂ ਕਿਹਾ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਤੇ ਫਿਰ ਕਾਲੇ ਹਿਰਨ ਦੀ ਪੂਜਾ ਵੀ ਕਰਨੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ ਤੇ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋ ਜਾਵੇਗੀ। ਜਿਸ ਦੇ ਚਲਦੇ ਵਿਅਕਤੀ ਵੱਲੋਂ ਪੈਸੇ ਦਿੱਤੇ ਗਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਪੂਜਾ ਦੇ ਦੌਰਾਨ ਕਾਲਾ ਹਿਰਨ ਮਰ ਚੁੱਕਿਆ ਹੈ ਤੇ ਤੁਹਾਡੇ ਤੇ ਕਾਲਾ ਹਿਰਨ ਮਰਨ ਦੇ ਚਲਦੇ ਪਰਚਾ ਦਰਜ ਹੋ ਜਾਵੇਗਾ ਤੇ ਇਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਭ ਇਲਜ਼ਾਮ ਇਸ ਪਰਿਵਾਰ ਵੱਲੋਂ ਲਗਾਏ ਜਾਂਦੇ ਹਨ। ਇਹ ਸਾਰੀ ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਪੀੜਤ ਤੰਤਰ ਮੰਤਰ ਦੇ ਜਾਲ ਵਿੱਚ ਫਸ ਗਏ ਤੇ ਕਿਸ ਤਰ੍ਹਾਂ ਇਹਨਾਂ ਨਾਲ ਠੱਗੀ ਹੋਈ, ਸੁਣੋ ਪਰਿਵਾਰ ਨੇ ਕੀ ਕਿਹਾ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਨੈ ਕੁਮਾਰ ਹੈ ਸਰ।
ਵਿਨੈ ਜੀ, ਕੀ ਗੱਲਬਾਤ ਹੋਈ ਜਿਹੜੀ ਠੱਗੀ ਠੋਰੀ ਹੋਈ ਹੈ?
ਸਰ, ਇਹ ਮੇ- ਮੇਰੇ ਮਾਮਾ ਜੀ ਨੂੰ, ਜੋ ਕਿ ਰਾਮ ਲਾਲ ਹੈ ਉਹਦਾ ਨਾਂ, ਉਹ ਦੋ ਸਾਲ ਪਹਿਲੇ ਗ੍ਰਿਫਤ ਚੋਂ ਰਿਟਾਇਰ ਹੋਏ ਸੀ। ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਲ, ਉਹਦੇ ਜਿਹੜੇ ਕੈਲਾਸ਼ਪੁਰ ਰਹਿੰਦਾ ਮੁੰਡਾ, ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਅਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ, ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ। ਅਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਅਤੇ ਇੱਦਾਂ ਆਪਣੇ ਜਾਲ 'ਚ ਫਸਾਇਆ। ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ ਸੱਠ ਲੱਖ ਰੁਪਇਆ ਠੱਗੇ। ਕਦੀ ਕਹਿੰਦਾ ਹਿਰਨ ਦੀ ਪੂਜਾ ਕਰਨੀ ਹੈ, ਇੰਨੇ ਪੈਸੇ ਲੱਗਣੇ ਆ। ਫਿਰ ਕਦੇ ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹਿਰਨ ਸਾਡੇ ਕੋਲ ਮਰ ਗਿਆ ਅਤੇ ਜਿਹਨੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ। ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ, ਕਦੀ ਹਾਈ ਕੋਰਟ ਦਾ, ਕਦੀ ਨਕਲੀ ਐਸ ਐਚ ਓ ਬਣ ਕੇ ਫੋਨ ਕਰਾਉਂਦਾ ਸੀ, ਕਦੀ ਡੀ ਐਸ ਪੀ ਕੋਲ ਫੋਨ ਕਰਵਾਉਂਦਾ ਸੀ। ਇੱਦਾਂ ਦਾ ਕਰਕੇ ਇਹ ਇਸ ਮੋਹਿਤ ਸ਼ਰਮਾ ਅਤੇ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਸਾਰਿਆਂ ਨੇ ਇਹਨੇ ਪਲਾਨ ਬਣਾਇਆ ਹੈਗਾ ਕਿ ਇੱਦਾਂ ਇੱਦਾਂ ਕਰਕੇ ਸੱਠ ਲੱਖ ਰੁਪਏ ਉਹਨਾਂ ਨੇ ਠੱਗੀ ਕੀਤੀ ਹੈਗੀ।
ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ?
ਹਾਂਜੀ, ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ ਆ, ਮੈਂ ਠੀਕ ਹਾਂ। ਅਤੇ ਮਤਲਬ ਕਿ ਦੋ ਤਿੰਨ ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਅਤੇ ਫਿਰ ਮੈਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਅਤੇ ਫਿਰ ਮੈਨੂੰ ਪਤਾ ਚੱਲਿਆ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਸੀ। ਅੱਜ ਤੋਂ ਬਾਰਾਂ ਮਾਰਚ ਨੂੰ ਕੀਤੀ ਸੀ ਕੰਪਲੇਨ ਅਤੇ ਅੱਜ ਦੋ ਪੰਜ ਜੁਲਾਈ ਹੋ ਗਈ ਆ।
ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਕਰਦੇ ਪਏ ਆ, ਗਏ ਸੀ ਦੋ ਤਿੰਨ ਵਾਰੀ ਅਤੇ ਉਹ ਕਹਿੰਦੇ ਕਿ ਚੱਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ।
ਐਫ ਆਈ ਆਰ ਹੋ ਗਈ ਹੈ?
ਹਾਂਜੀ, ਐਫ ਆਈ ਆਰ ਕਰਵਾਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਉਹ ਤਾਂ ਉਹਨਾਂ ਨੇ ਇਹੀ ਸੋਚਿਆ ਦਾ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਅਤੇ ਆਪਾਂ ਕੋਈ ਪੈਸਾ ਨਹੀਂ ਦੇਣਾ, ਅਤੇ ਆਪਾਂ ਸਜ਼ਾ ਨੂੰ ਕੀ ਕਰਨਾ ਸਾਨੂੰ, ਮਤਲਬ ਕਿ ਸੱਠ ਸਾਲ ਦੀ ਉਹਦੀ ਉਮਰ ਹੈ, ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਸੀ ਉਹ ਸਾਰੀ ਉਹਨੂੰ ਦੇ ਦਿੱਤੀ ਆ। ਅਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਉਹਦੇ, ਅਤੇ ਉਹ ਆਪੇ ਵੀ ਬਜ਼ੁਰਗ ਹੈ ਅਤੇ ਉਹਦੀ ਕੋਈ ਰੇਖ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਆ।
ਜੀ ਮੈਡਮ, ਕੀ ਨਾਂ ਜੀ?
ਸੰਤੋਸ਼।
ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਰਾਮ ਲਾਲ।
ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਠੱਗੀ ਹੋਈ ਹੈ?
ਗੱਲਬਾਤ ਸਾਡੀ ਇਹ ਹੋਈ ਜੀ, ਇਹ ਇਹਦਾ ਦੋਸਤ ਸੀ, ਰਾਧਾ ਸੁਆਮੀ ਸੀ, ਇਹਦੇ ਨਾਲ ਆਉਂਦੇ ਜਾਂਦੇ ਸੀ। ਇਹਨਾਂ ਨੇ ਇਹਨਾਂ ਨੂੰ ਲਾਲਚ ਵਿੱਚ ਇਸ ਤਰ੍ਹਾਂ ਕੀਤਾ ਵੀ ਤੁਹਾਡੇ ਘਰ ਬੱਚਾ ਨਹੀਂ ਹੈ ਤੇ ਤੂੰ ਨਾ ਕੋਈ ਇਲਾਜ ਕਰਾ। ਇਹਨਾਂ ਨੇ ਕਿਹਾ, ਪਹਿਲਾਂ ਤਾਂ ਇਹਨਾਂ ਨੇ ਕਿਹਾ ਇੱਦਾਂ ਹੀ ਇੱਦਾਂ ਹੀ ਸੋਚਿਆ ਸਾਚਿਆ, ਫਿਰ ਇਹਨਾਂ ਨੇ ਕਿਹਾ ਵੀ ਚੱਲ ਠੀਕ ਹੈ, ਮੈਂ ਕਰਾਉਣਾ ਇਲਾਜ। ਇਲਾਜ ਲੂਜ ਕਰਾਉਣ ਲੱਗੇ ਇਹਨਾਂ ਕੋਲੋਂ, ਫਿਰ ਇਹਨਾਂ ਨੂੰ ਕਹਿੰਦਾ ਵੀ ਪੈਸੇ ਵੀ ਨਾਲ ਚਾਹੀਦੇ, ਮੇਰੇ ਕੋਲ ਬਾਬਾ ਕੋਈ ਬਾਬਾ ਸਿਆਣਾ ਆ, ਉਹ ਉਹਨਾਂ ਕੋਲ ਤੈਨੂੰ ਲੈ ਜਾਵਾਂਗੇ, ਪਰ ਸਾਨੂੰ ਖੜਿਆ ਕਿਤੇ ਨਹੀਂ। ਸਾਡੇ ਕੋਲ ਬਸ ਪੈਸੇ, ਜਿਸ ਤਰ੍ਹਾਂ ਇਹਨਾਂ ਨੇ ਇਲਾਜ ਕਰਾਉਣ ਵੱਲੋਂ ਕਿਹਾ ਅਤੇ ਇਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕਾਲਾ ਹਿਰਨ ਲੈਣਾ, ਕਾਲਾ ਹਿਰਨ ਲੈ ਕੇ ਉਹਦਾ ਇਲਾਜ ਕਰਾ ਉਹਦਾ ਇਲਾਜ ਕਰਨਾ। ਉਹ ਕਾਲਾ ਹਿਰਨ ਮਰ ਗਿਆ, ਕਹਿੰਦਾ ਕਾਲਾ ਹਿਰਨ ਮਰ ਗਿਆ ਆ, ਉਹਦੇ 'ਚ ਤੁਹਾਨੂੰ ਕੇਸ ਪੈ ਗਿਆ ਤੁਹਾਡੇ ਉੱਤੇ, ਫਿਰ ਤੁਹਾਡੇ 'ਤੇ ਕੇਸ ਪੈ ਗਿਆ ਕਾਲੇ ਹਿਰਨ ਦਾ। ਉਹਨਾਂ ਨੇ ਕਾਲੇ ਹਿਰਨ ਦਾ ਕੇਸ ਪਾ ਤਾ। ਫਿਰ ਉਹਨਾਂ ਨੇ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪਿਆ ਗਿਆ ਹੈਗਾ?
ਉਹ ਕਾਗਜ਼ ਪੱਤਰ ਦਿਖਾਏ ਉਹਨੇ ਕੋਈ?
ਹਾਂ, ਤੁਹਾਨੂੰ ਕਾਗਜ਼ ਪੱਤਰ ਦਿੱਤੇ, ਜਾਅਲੀ ਕਾਗਜ਼ ਦਿੱਤੇ ਸਾਨੂੰ ਸੁਪਰੀਮ ਕੋਰਟ ਦੇ।
ਕੀ ਦਿਖਾਇਆ? ਕੀ ਹੈਗਾ ਸੀਗਾ?
ਕੁਛ ਵੀ ਨਹੀਂ, ਉਹਨਾਂ ਨੇ ਕਿਹਾ ਕਾਲਾ ਹਿਰਨ ਮਰ ਗਿਆ, ਤੁਹਾਡੇ 'ਤੇ ਕੇਸ ਪੈ ਗਿਆ ਆ। ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪੈਸੇ, ਫਿਰ ਪੈਸੇ ਉਹਨਾਂ ਨੇ ਮੰਗੇ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਵੀ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਤੁਹਾਡੇ 'ਤੇ ਇੰਨਾ ਕੇਸ ਚੱਲ ਰਿਹਾ, ਇੰਨੇ ਤੇ ਕੇਸ ਤੁਹਾਡੇ 'ਤੇ ਚੱਲਦਾ ਰਿਹਾ ਜੀ।
ਕਿੰਨੇ ਕੁ ਪੈਸੇ ਤੁਸੀਂ ਟ੍ਰਾਂਸਫਰ ਕੀਤੇ ਇਹਨਾਂ ਨੇ?
ਟ੍ਰਾਂਸਫਰ ਵੀ ਅਸੀਂ ਸੱਠ ਲੱਖ ਰੁਪਈਆ ਕੀਤਾ।
ਕਿਹਦੇ ਕਿਹਦੇ ਖਾਤੇ 'ਚ ਕੀਤੇ ਤੁਸੀਂ?
ਇਹ ਉਹਨਾਂ ਦੀ ਮਾਂ ਦੀ ਖਾਤੇ ਵਿੱਚ ਵੀ ਹੈ ਅਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ।
ਹੋਰ ਕਿਹਦੇ ਕਿਹਦੇ ਖਾਤੇ 'ਚ ਗਏ ਨੇ? ਜਿਹੜਾ ਲੜਕਾ ਸੀਗਾ, ਜਿਹੜਾ ਮੇਨ ਹੈਗਾ ਸੀਗਾ?
ਹਾਂ, ਮੋਹ ਮੋਹਿਤ ਸ਼ਰਮਾ ਅਤੇ ਉਸਦੀ ਵਾਈਫ ਅਤੇ ਉਸਦੀ ਮਦਰ, ਇਹਨਾਂ ਦੇ ਖਾਤੇ ਵਿੱਚ ਹੀ।
ਉਹ ਬਾਬਾ ਕੌਣ ਸੀਗਾ? ਬਾਬਾ ਕੌਣ ਸੀਗਾ?
ਬਾਬਾ ਅਸੀਂ ਦੇਖਿਆ ਨਹੀਂ ਜੀ, ਬਾਬਾ ਜੀ ਅਸੀਂ ਦੇਖਿਆ ਨਹੀਂ, ਬਾਬਾ ਉਹਨੂੰ ਵੀ ਪਤਾ ਹੋਏਗਾ, ਸਾਨੂੰ ਨਹੀਂ ਪਤਾ ਬਾਬੇ ਦਾ।
ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ, ਤੁਸੀਂ ਦੇਖੇ?
ਕਾਲਾ ਹਿਰਨ ਮਰ ਗਿਆ ਜਿਹੜਾ ਕਹਿੰਦੇ, ਉਹਦੇ ਤੇ ਤੁਹਾਡਾ ਕੇਸ ਚੱਲ ਪਏਗਾ ਨਹੀਂ ਤੇ ਕਾਲਾ।
ਤੁਸੀਂ ਦੇਖਿਆ ਕੋਈ ਉਹ ਹਿਰਨ ਵਾਲਾ?
ਨਹੀਂ, ਅਸੀਂ ਨਹੀਂ।
ਤੁਸੀਂ ਕਿਸੇ ਹਵਨ ਦੇ ਵਿੱਚ ਗਏ ਸੀਗੇ?
ਨਹੀਂ, ਕਿਤੇ ਨਹੀਂ ਗਏ, ਸਾਨੂੰ ਕਿਤੇ ਨਹੀਂ ਖੜਿਆ ਉਹਨੇ ਨਾਲ, ਆਪੇ ਹੀ ਜਾਂਦਾ ਰਿਹਾ ਹੈ।
ਉਹ ਕਿੰਨੇ ਕੁ ਪੈਸੇ ਤੁਹਾਡੇ ਕੋਲ ਠੱਗ ਲਏ ਉਹਨੇ?
ਸੱਠ ਲੱਖ ਰੁਪਈਆ ਠੱਗ ਲਿਆ ਸਾਡੇ ਕੋਲੋਂ ਉਹਨੇ ਠੱਗੀ ਵਿੱਚ।
ਪੁ- ਪੁਲਿਸ ਨੂੰ ਕੰਪਲੇਂਟ ਕੀਤੀ?
ਭੁਲੇਖਾ ਭੁਲੇਖਾ ਦੇ ਕੇ ਸਾਡੇ ਕੋਲ ਪੈਸੇ ਲੈ ਲਏ ਉਹਨੇ, ਲਾਲਚ ਵਿੱਚ ਦੇ ਕੇ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਚੁੱਕਦੀ ਨਹੀਂ ਪਈ।
ਕੀ ਮੰਗ ਕੀ ਕਰਦੇ ਹੋ?
ਮੰਗੋ ਤੁਹਾਨੂੰ ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਹਾਂ ਵੀ ਸਾਡੀ ਇਨਸਾਫ ਹੋਣੀ ਚਾਹੀਦੀ ਹੈ ਗੱਲ, ਸਾਨੂੰ ਸਾਡੇ ਸਾਡੇ ਪੈਸੇ ਮਿਲਣੇ ਚਾਹੀਦੇ ਆ।
ਸਰ, ਸੁਜਾਨਪੁਰ ਦੇ ਵਿੱਚ ਜਿਹੜੀ ਠੱਗੀ ਹੋਈ ਹੈ ਸੱਠ ਲੱਖ ਰੁਪਏ ਦੀ, ਕੀ ਮਾਮਲਾ ਜੀ?
ਅ, ਇਹਦੇ ਚ ਅਸੀਂ ਸਾਡੇ ਕੋਲ ਕੰਪਲੇਂਟ ਇੱਕ ਰਿਸੀਵ ਹੋਈ ਸੀਗੀ, ਫਿਰ ਡੀਐਸਪੀ ਧਾਰ ਵੱਲੋਂ ਅ, ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫ ਆਈ ਆਰ ਰਜਿਸਟ੍ਰੇਸ਼ਨ ਹੋਈ ਹੈ, F I R number ਸਤਵੰਜਾ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ, ਇੱਕ ਸੌ ਵੀਹ ਵੀ ਲਈ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ, ਉਹਦੇ ਤੋਂ ਆਲਮੋਸਟ ਸੱਠ ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਅ, ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਅ, ਫੁਸਲਾਇਆ ਗਿਆ ਕਿ ਹਾਂ, ਤੂੰ ਤੇਰੇ ਘਰ ਬੱਚਾ ਹੋਊਗਾ, ਤੇ ਇਸ ਤਰੀਕੇ ਨਾਲ ਬਾਬਾ ਜਿਹਾ ਬਣ ਕੇ ਉਸ ਤੋਂ ਅ, ਸੱਠ ਲੱਖ ਰੁਪਏ ਦੀ ਠੱਗੀ ਹੋਈ, ਜਿਸ ਚੋਂ ਅਰਾਊਂਡ ਤੀਹ ਕੁ ਲੱਖ ਰੁਪਈਆ ਬੈਂਕ ਟ੍ਰਾਂਸਫਰ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ ਹਾਂਜੀ, ਕੇਸ ਰਜਿਸਟਰਡ ਹੋ ਗਿਆ।
ਆਰੋਪੀ ਫੜਿਆ ਗਿਆ?
ਆਰੋਪੀ ਤੇ ਰੇਡ ਕੀਤੀ ਹੈ ਜੀ, ਉਹਨੂੰ ਅ, ਜਲਦੀ ਅਰੈਸਟ ਕੀਤਾ ਜਾਊਗਾ।